ਅਨੰਦਪੁਰ ਸਾਹਿਬ ਤੋਂ ਕੀ ਆਵਾਜ਼ ਆਈ ਸੀ ਜੀ? ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ। ਅਨੰਦਪੁਰ ਸਾਹਿਬ ਤੋਂ ਕੀ ਆਵਾਜ਼ ਆਈ ਸੀ? ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਉਹ ਆਨੰਦਾਂ ਦੀ ਪੁਰੀ ਜਿੱਥੇ ਜ਼ਿੰਦਗੀ ਹੈ, ਜਿੱਥੇ ਗੈਰਤ ਸਵੈਮਾਨ ਹੈ, ਜਿਹੜਾ ਅਕਲਾਂ ਦਾ ਕੇਂਦਰ ਹੈ ਸਾਡਾ। ਸਾਡੀ ਕੌਮ ਨੇ ਕਿੱਦਾਂ ਜੀਣਾ ਹੈ। ਖਾਲਸੇ ਦਾ ਘਰ ਐਵੇਂ ਨਹੀਂ ਕਹਿ ਦਿੱਤਾ, ਇੱਟਾਂ ਖੜੀਆਂ ਕਰਕੇ ਨਹੀਂ ਕਿਹਾ, ਉੱਥੇ ਇੱਕ ਸੋਚ ਪੈਦਾ ਕੀਤੀ ਕਿ ਖਾਲਸੇ ਨੇ ਜਿਊਣਾ ਕਿਵੇਂ ਹੈ। ਮੂੰਹ ਕਰ ਤੈਨੂੰ ਜਿਊਣਾ ਆ ਜਾਏਗਾ। ਮਹਾਰਾਜ ਨੇ ਭਾਗ ਲਾਏ ਉਸ ਧਰਤੀ 'ਚ, ਰੰਗ ਵਰਤੇ। ਉਹ ਮਿੱਟੀ ਦਾ ਜ਼ਰਰਾ ਜ਼ਰਰਾ ਜਿਹੜਾ ਨਾ, ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਨਾਲ ਨਿਵਾਜਿਆ। ਉਹ ਬਾਬਾ ਫਤਿਹ ਸਿੰਘ ਉਹਨਾਂ ਗਲੀਆਂ 'ਚ ਖੇਲਦੇ ਆ ਜੀ। ਉੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਘੋੜ ਸਵਾਰੀਆਂ ਕਰਦੇ ਆ, ਜੰਗੀ ਕਰਤੱਵ ਕਰਦੇ ਆ। ਉੱਥੇ ਤੇ ਇੱਕ ਇੱਕ ਛਿੰਨ, ਇੱਕ ਇੱਕ ਕਤਰੇ, ਇੱਕ ਇੱਕ ਕਣ 'ਚ ਗੁਰੂ ਦੇ ਕੌਤਕ ਸਮਾਏ ਹੋਏ ਆ। ਤੇ ਛੇ ਪੋਹ ਦੀ ਰਾਤ ਮਹਾਰਾਜ ਜਦੋਂ ਉਸ ਅਨੰਦਪੁਰ ਸਾਹਿਬ ਤੋਂ ਤੁਰਦੇ ਆ, ਅਨੰਦਪੁਰ ਸਾਹਿਬ ਦੇ ਅੰਦਰ ਤੇ ਗੁਰੂ ਦਾ ਦਿਲ ਧੜਕ ਰਿਹਾ ਨਾ ਸਾਧ ਸੰਗਤ। ਅਨੰਦਪੁਰ ਸਾਹਿਬ ਵੀ ਆਨੰਦਾਂ ਦੀ ਪੁਰੀ ਵੀ ਸਮਝ ਲਓ ਵੀ ਉਹ ਗੁਰੂ ਵਿੱਚ ਸਮਾਈ ਹੋਈ ਹੈ। ਤੇ ਜਦੋਂ ਐ ਰੂਹ ਚੱਲੀ, ਕਲਬੂਤ ਉੱਥੇ ਹੈ, ਫਿਰ ਦੋ ਬੋਲ ਤਸੱਵਰ ਮੇਰੇ ਵੀਰ ਨੇ ਕੀਤਾ, ਸੁਣਿਓ ਜਰਾ।
ਪੋਹ ਦਾ ਮਹੀਨਾ ਠੰਡ ਹੱਡੀਆਂ ਨੂੰ ਠਾਰਦੀ, ਤੁਰ ਪਿਆ ਕਾਫਲਾ
ਵਾਹਿਗੁਰੂ।
ਜਾਂ ਹੋਈ ਅੱਧੀ ਰਾਤ ਸੀ।
ਫਿਰ ਫਿਰ
ਪੋਹ ਦਾ ਮਹੀਨਾ ਠੰਡ ਹੱਡੀਆਂ ਨੂੰ ਠਾਰਦੀ, ਤੁਰ ਪਿਆ ਕਾਫਲਾ ਜਾਂ ਹੋਈ ਅੱਧੀ ਰਾਤ ਸੀ। ਅਲਵਿਦਾ ਕਹਿਣ ਲੱਗੇ,
ਵਾਹਿਗੁਰੂ,
ਅਲਵਿਦਾ ਕਹਿਣ ਲੱਗੇ ਜਾਂ ਪ੍ਰੀਤਮ ਦਾਤਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਅਨੰਦਪੁਰੀ ਰੋਣ ਲੱਗੀ ਉਦੋਂ ਹਮਾਰ ਸੀ, ਕਿਹੜੀ ਗੱਲੋਂ ਪਾਤਸ਼ਾਹ ਜੀ ਕਰੀ ਜਾਂਦਾ ਅੜੀਏ, ਦੂਜੇ ਪਾਸੇ ਸਰਸਾ ਵੀ ਨੱਕੋ ਨੱਕ ਭਰੀ ਏ, ਦੂਜੇ ਪਾਸੇ ਸਰਸਾ ਵੀ ਨੱਕੋ ਨੱਕ ਭਰੀ ਏ, ਰੋੜ ਕੇ ਨਾ ਲੈ ਜੇ ਕਿਤੇ, ਰੋੜ ਕੇ ਨਾ ਲੈ ਜੇ ਕਿਤੇ ਸਾਰਾ ਪਰਿਵਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ, ਕਰਦੀ ਲਾਲਾਂ ਨੂੰ ਦਾਦੀ ਪਿਆਰ ਦਿਲੋਂ ਬੜੀ ਏ, ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ, ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ।
ਸਾਧ ਸੰਗਤ, ਮਾਵਾਂ ਭਾਵੇਂ ਰਾਜਿਆਂ ਦੀਆਂ ਹੋਣ ਭਾਵੇਂ ਕੰਗਾਲਾਂ ਦੀਆਂ ਹੋਣ, ਸੁਭਾਅ ਇੱਕੋ ਜਿਹਾ ਹੀ ਹੁੰਦਾ। ਛੋਟੇ ਹੁੰਦਿਆਂ ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ, ਅਸੀਂ ਸੋਚਦੇ ਹੁੰਦੇ ਸੀ ਇਹਨਾਂ ਦਾ ਖਾਣ ਨੂੰ ਜੀ ਨਹੀਂ ਕਰਦਾ। ਗੁਰੂ ਘਰੋਂ ਮਿਲਿਆ ਕੜਾਹ ਪ੍ਰਸ਼ਾਦ ਵੀ ਨਾ ਮਾਵਾਂ ਸਾਡੇ ਵਾਸਤੇ ਲੈ ਆਉਂਦੀਆਂ ਹੁੰਦੀਆਂ ਹੈ ਨਾ। ਸਾਨੂੰ ਐਂ ਲੱਗਦਾ ਸੀ ਇਹਨਾਂ ਨੂੰ ਸਵਾਦ ਨਹੀਂ ਲੱਗਦਾ ਖਰੇ। ਲੋਕਾਂ ਦੇ ਵਿਆਹਾਂ ਦੀ ਮਿਲੀ ਹੋਈ ਭਾਜੀ ਵੀ ਲੁਕਾ ਕੇ ਰੱਖ ਛੱਡਦੀਆਂ, ਸਾਨੂੰ ਲੱਗਦਾ ਸੀ ਇਹਨਾਂ ਦਾ ਜੀ ਨਹੀਂ ਕਰਦਾ। ਪਰ ਮਾਵਾਂ ਕਹਿੰਦੀਆਂ ਵੀ ਸਾਡੇ ਮੂੰਹ ਵਿੱਚ ਜਿਹੜੀ ਚੀਜ਼ ਪੈਣੀ ਹੈ ਨਾ, ਮੇਰੇ ਪੁੱਤ ਦੇ ਮੂੰਹ 'ਚ ਪੈ ਜਾਏ। ਮਹਾਰਾਜ ਨੇ ਵੀ ਬਾਣੀ 'ਚ ਉਦਾਹਰਨ ਦਿੱਤੀ ਹੈ, ਗੁਰੂ ਦੀ ਪ੍ਰੀਤ ਦੀ ਉਦਾਹਰਨ ਦੇਣ ਵਾਸਤੇ ਮਾਂ ਦੀ ਉਦਾਹਰਨ ਦੇਣੀ ਪਈ। ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਦੀ ਰੂਹ ਕਦੋਂ ਤ੍ਰਿਪਤ ਹੁੰਦੀ ਹੈ? ਜਦੋਂ ਬੱਚੇ ਦੇ ਮੂੰਹ ਵਿੱਚ ਪੈ ਜਾਏ। ਤੇ ਮਾਂ ਤੋਂ ਦੁੱਗਣੀ ਖਿੱਚ ਪੈਦਾ ਹੋ ਜਾਂਦੀ ਹੈ ਜਦੋਂ ਦਾਦੀ ਤੇ ਪੋਤਿਆਂ ਦਾ ਪਿਆਰ ਹੋਵੇ। ਹੁਣ ਮਾਂ ਗੁਜਰੀ ਜੀ ਆਪਣਾ ਖਿਆਲ ਨਹੀਂ ਰੱਖ ਰਹੇ, ਮੈਂ ਠੰਡ ਵਿੱਚ ਹਾਂ, ਇਹ ਪੱਲੂ ਮੇਰੇ ਤੇ ਹੈ। ਮਾਂ ਗੁਜਰੀ ਤੇ ਖਿਆਲ ਰੱਖਦੇ ਆ ਲਾਲਾਂ ਦਾ ਵੀ ਉਹਨਾਂ ਨੂੰ ਵੱਧ ਮਿਲੇ, ਮੈਂ ਉਹ ਪਤਾ ਹੀ ਨਹੀਂ ਲੱਗਣ ਦਿੰਦੇ ਕਿ ਮੈਂ ਦੁਖੀ ਹਾਂ, ਮੈਨੂੰ ਕੁਝ ਨਹੀਂ ਮਿਲਿਆ। ਇਹੀ ਸੁਭਾਅ ਹੁੰਦਾ ਮਾਵਾਂ ਦਾ। ਹੁਣ ਮਾਂ ਗੁਜਰੀ ਜੀ ਕਿੱਦਾਂ ਪਾਲ ਰਹੇ ਸਾਹਿਬਜ਼ਾਦੇ ਨੂੰ, ਥੋੜਾ ਜਿਹਾ।
ਕਰਦੀ ਲਾਲਾਂ ਨੂੰ ਦਾਦੀ ਪਿਆਰ ਦਿਲੋਂ ਬੜੀ ਏ, ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ। ਨਿੱਘ ਦਿੰਦੀ ਲਾਲਾਂ ਨੂੰ ਤੇ ਆਪ ਜਾਂਦੀ ਠਰੀ ਏ। ਕਾਹਲੀ ਕਾਹਤੋਂ ਕਰੀ ਜਾਂਦੇ, ਕਾਹਲੀ ਕਾਹਤੋਂ ਕਰੀ ਜਾਂਦੇ ਅਜੀਤ ਤੇ ਜੁਝਾਰ ਜੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ। ਅਨੰਦਪੁਰੀ ਰੋਣ ਲੱਗੀ ਉਦੋਂ ਤਾਂ ਹਮਾਰ ਸੀ।
ਸਾਧ ਸੰਗਤ, ਇਹਦੇ 'ਚ ਕੋਈ ਸ਼ੱਕ ਨਹੀਂ, ਉੱਥੋਂ ਦੀ ਮਿੱਟੀ ਵੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਅਹਿਸਾਨਾਂ ਥੱਲੇ ਦੱਬੀ ਹੋਈ ਹੈ। ਦੈਂਤਾਂ ਦੀ ਧਰਤੀ ਜਿਹਨੂੰ ਕਹਿੰਦੇ ਸੀ, ਉਹ ਆਨੰਦਾਂ ਦੀ ਪੁਰੀ ਬਣਾ ਦਿੱਤੀ ਮੇਰੇ ਪਾਤਸ਼ਾਹ ਨੇ। ਉਹਦੀ ਵੀ ਰੂਹ ਕੁਰਲਾਉਂਦੀ ਹੈ, ਪਰ ਕਾਫਲਾ ਤੁਰਿਆ। ਤਾਰੋਂ ਕੀ ਛਾਂਵ ਮੇਂ ਕਿਲੇ ਸੇ ਸਤਿਗੁਰ ਰਵਾਂ ਹੁਏ, ਕਸ ਕੇ ਕਮਰ ਅਸਵਾਰ ਸਾਰੇ ਜਵਾਂ ਹੁਏ। ਕਮਰ ਕੱਸੇ ਕੀਤੇ ਤੇ ਸ਼ੇਰ ਦੁੱਲੇ ਤੁਰ ਪਏ। ਕੁਛ ਆਗੇ ਲੈ ਨਿਸ਼ਾਨ ਸ਼ੇਰੇ ਜ਼ਿਆਂ ਹੁਏ, ਕੁਛ ਪੀਛੇ ਜਾਨ ਨਿਸਾਰ ਸਤਿਗੁਰ ਦਰਮਿਆਂ ਹੁਏ। ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਫਰ ਥੇ। ਪਿਸਰ ਦਾ ਅਰਥ ਹੈ ਜਿਗਰ ਦੇ ਟੁਕੜੇ। ਚਾਰੋਂ ਪਿਸਰ ਹਜ਼ੂਰ ਕੇ ਹਮਰਾਹ, ਨਾਲ ਨਾਲ ਤੁਰ ਰਹੇ ਆ ਇਸ ਸਫ਼ਰ ਦੇ ਵਿੱਚ, ਜਿਹੜੇ ਛੇ ਪੋਹ ਦੀ ਰਾਤ ਤੋਂ ਤੁਰੇ ਤੇ ਕੇਵਲ ਸੱਤ ਪੋਹ ਦੀ ਰਾਤ ਤੱਕ ਹੀ ਨਾਲ ਤੁਰ ਸਕੇ। ਉਸ ਤੋਂ ਬਾਅਦ ਚਾਰੇ ਨਹੀਂ ਨਾਲ ਤੁਰੇ। ਸਾਧ ਸੰਗਤ, ਅੱਜ ਅੱਜ ਅੰਮ੍ਰਿਤ ਵੇਲੇ ਤੱਕ ਚਾਰੋਂ ਪਿਸਰ ਹਜ਼ੂਰ ਕੇ ਹਮ ਰਾਹ ਸਫਰ ਤੇ, ਜ਼ੋਰਾਵਰ ਅਜੀਤ ਜੁਜ਼ਾਰ ਔਰ ਫਤਿਹ ਥੇ। ਜਿਗਰ ਦੇ ਚਾਰੇ ਟੁਕੜਿਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਚੱਲੇ। ਬਾਣੀ ਦਾ ਪ੍ਰਵਾਹ, ਨਾਮ ਦਾ ਪ੍ਰਵਾਹ, ਇਹ ਦੋ ਚੀਜ਼ਾਂ ਸਾਧ ਸੰਗਤ। ਜੇ ਸ਼੍ਰੀ ਅਨੰਦਪੁਰ ਸਾਹਿਬ 'ਚ ਲੋਹਗੜ੍ਹ ਹੈ ਨਾ, ਸ਼ਸਤਰ ਬਣਦੇ ਆ, ਤੇ ਉੱਥੇ ਕੇਸਗੜ੍ਹ ਵੀ ਹੈ ਜਿੱਥੇ ਰਹਿਤ ਦ੍ਰਿੜ ਕਰਵਾਈ ਜਾਂਦੀ ਹੈ। ਜੇ ਹੋਲਗੜ੍ਹ ਹੈ, ਜੰਗੀ ਅਭਿਆਸ ਹੁੰਦਾ, ਤੇ ਉੱਥੇ ਕੇਸਗੜ੍ਹ ਵੀ ਹੈ ਜਿਹੜਾ ਸਰੂਪ ਨੂੰ ਵੀ ਘੜਦਾ ਹੈ। ਉੱਥੇ ਦੋਨੋਂ ਤਰ੍ਹਾਂ ਦੀ ਤਿਆਰੀ ਹੋ ਰਹੀ ਹੈ, ਬਹਿਰੂਨੀ ਵੀ ਤੇ ਅੰਦਰੂਨੀ ਵੀ, ਸੰਤ ਵੀ ਤੇ ਸਿਪਾਹੀ ਵੀ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਸਰਸਾ ਦੇ ਤੱਟ ਤੇ ਬੈਠ ਕੇ ਬਾਣੀ ਪੜ੍ਹਦੇ ਆ।
ਅੱਜ ਅੰਮ੍ਰਿਤ ਵੇਲਾ ਸੱਤ ਪੋਹ, ਤਾਂ ਮੈਂ ਕਹਿੰਦਾ ਅੱਜ ਵਾਅਦਾ ਕਰ ਲਓ, ਇੱਕ ਪੈਰ ਸਮਝ ਲਓ ਗੁਰੂ ਵੱਲ ਪੁੱਟ ਲਿਆ। ਜਿਹੜਾ ਕੁਝ ਨਹੀਂ ਪੜ੍ਹਦਾ ਉਹ ਜਪਜੀ ਸਾਹਿਬ ਪੜ੍ਹਨ ਲੱਗ ਪਏ, ਜਿਹੜਾ ਜਪਜੀ ਸਾਹਿਬ ਪੜ੍ਹਦਾ ਉਹ ਨਿਤਨੇਮ ਕਰਨ ਲੱਗ ਪਏ, ਜਿਹੜਾ ਨਿਤਨੇਮ ਕਰਦਾ ਉਹ ਨਾਲ ਭਾਵੇਂ ਇੱਕ ਮਿੰਟ ਦਾ ਅਭਿਆਸ ਕਰੇ, ਸ਼ੁਰੂ ਕਰ ਦੇ, ਤੇ ਵੇਖਿਓ ਰਸ ਆਏਗਾ। ਫਿਰ ਇੱਕ ਇੱਕ ਪੈਰ ਪੁੱਟੀਏ, ਇੱਕ ਇੱਕ, ਤੇ ਫਿਰ ਪਤਾ ਕੀ ਹੋਣਾ? ਸਤਿਗੁਰ ਕੋਟ ਪੈਂਡਾ ਐ ਜੱਫੀ ਪਾਉਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਕਲਗੀਆਂ ਵਾਲੇ ਸਾਹਿਬ ਨੇ। ਐਵੇਂ ਨਹੀਂ ਨਿਤਨੇਮ ਕੀਤਾ ਮਹਾਰਾਜ, ਤੇ ਆਪ ਸ਼ਬਦ ਸਰੂਪ ਨੇ ਨਾ, ਜੋਤ ਰੂਪ ਹਰ ਆਪ ਨੇ ਉਹਦੇ। ਫਿਰ ਸਰਸਾ ਪਾਰ ਕੀਤੀ ਗੁਰਦੇਵ ਜੀ ਨਿਹੰਗ ਖਾਂ ਪਠਾਨ ਦੇ ਘਰ ਭਾਈ ਬਚਿੱਤਰ ਸਿੰਘ ਨੂੰ ਛੱਡਦੇ ਆ। ਗੁਰੂ ਰੰਗ 'ਚ ਰੱਤੀ ਰੂਹ, ਗੁਰੂ ਘਰ ਨਾਲ ਜੁੜੇ ਹੋਏ। ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਮੁਸਲਮਾਨ ਕਿਉਂ ਹੋ, ਸਿੱਖ ਹੀ ਕਿਉਂ ਨਹੀਂ ਬਣ ਜਾਂਦੇ, ਕਿਉਂਕਿ ਸਿੱਖ ਨਾ ਲਾਲਚ ਦੇ ਕੇ ਬਣਾਏ ਜਾਂਦੇ, ਨਾ ਡਰ ਦੇ ਕੇ ਬਣਾਏ ਜਾਂਦੇ। ਬੜੀ ਚੰਗੀ ਗੱਲ ਹੈ ਤੁਸੀਂ ਮੁਸਲਮਾਨ ਹੋ। ਮੁਸਲਮਾਨ ਦੇ ਦਰਸ਼ਨ ਸਾਨੂੰ ਕਰਾਏ ਬਾਣੀ ਚੋਂ। ਮੁਸਲਮਾਨ ਕਿੱਦਾਂ ਦਾ ਹੋਵੇ ਜੀ? ਮੁਸਲਮਾਨ ਬੋਲੋ ਨਾ ਸ਼ਬਦ ਆਉਂਦਾ, ਮੁਸਲਮਾਨ ਮੋਮ ਦਿਲ ਹੋਵੇ। ਦਰਸ਼ਨ ਕਰਾਏ। ਜ਼ਾਬਰਾਂ ਨਾਲ, ਜ਼ੁਲਮ ਨਾਲ ਸਾਡੀ ਟੱਕਰ ਹੈ, ਉਹ ਭਾਵੇਂ ਪਹਾੜੀ ਰਾਜੇ ਹੋਣ, ਭਾਵੇਂ ਮੁਗਲ ਸ਼ਾਸਕ ਹੋਣ, ਪਰ ਜਿਹਦੇ ਅੰਦਰ ਇਨਸਾਨੀਅਤ ਹੈ, ਜਿਹਦਾ ਹਿਰਦਾ ਕੋਮਲ ਹੈ, ਜਿਹਦਾ ਦਿਲ ਵਾਕਈ ਪਿਘਲਦਾ ਦਰਵਦਾ ਹੈ ਦੁਨੀਆ ਦੀ ਪੀੜਾ ਵੇਖ ਕੇ, ਜਿਹੜਾ ਕਿਸੇ ਨੂੰ ਦਰਦ ਨਹੀਂ ਦਿੰਦਾ, ਉਹ ਸਾਡੇ ਵਾਸਤੇ ਸਾਡਾ ਮਿੱਤਰ ਹੈ। ਉਹਦੇ ਨਾਲ ਅਸੀਂ ਪਿਆਰ ਕਰਦੇ ਹਾਂ, ਉਹਦੇ ਨਾਲ ਕੋਈ ਵੈਰ ਨਹੀਂ। ਵੈਰ ਕਿਹਦੇ ਨਾਲ ਹੈ? ਜ਼ੁਲਮ ਨਾਲ। ਇਹੀ ਤੇ ਕਿਹਾ ਸੀ ਲਾਲਾ ਨੇ ਨਾ ਕਿ ਅਸੀਂ ਜ਼ਿੰਦਗੀ ਐਵੇਂ ਨਹੀਂ ਦਿੱਤੀ, ਜ਼ਿੰਦਗੀ ਇਸੇ ਲਈ ਦਿੱਤੀ ਕਿ ਸਲਤਨਤ ਬਣਾਇਓ। ਤੇ ਨਾਲ ਅਗਲੀ ਗੱਲ ਵੀ ਕਹੀ, ਕਹਿੰਦੇ ਸਲਤਨਤ ਕਿੱਦਾਂ ਦੀ ਬਣਾਇਓ? ਤਖਤ ਪਾਇਓ, ਗੱਦੀ ਪਾਇਓ, ਪਰ ਨਾਲ ਤੁਹਾਡੀ ਜ਼ਿੰਮੇਵਾਰੀ ਰਾਜ ਪਾ ਕੇ ਤੇ ਰਾਜ ਦੇ ਸੁੱਖ ਭੋਗਣਾ ਨਹੀਂ। ਗੱਦੀ ਸੇ ਤਖਤ ਬਸ ਸਭ ਕੌਮ ਪਾਏਗੀ। ਤੇ ਅਗਲਾ ਸ਼ਬਦ ਕੀ ਲਿਖਿਆ ਜੀ? ਕਿਉਂਕਿ ਹਾਲਾਤ ਸਨ ਤਾਂ ਲਿਖਿਆ, ਇਹ ਮੈਸੇਜ ਸੀ ਤਾਂ ਲਿਖਿਆ। ਕਹਿੰਦੇ ਕੱਲੀ ਗੱਦੀਆਂ ਦੀ ਮਾਲਕ, ਤਖਤਾਂ ਦੀ ਮਾਲਕ ਨਹੀਂ ਬਣੇਗੀ, ਆਪਣੇ ਮਿਸ਼ਨ ਲਈ ਕੰਮ ਕਰੇਗੀ। ਤੇ ਮਿਸ਼ਨ ਕੀ ਹੈ? ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਨਾਮੋ ਨਿਸ਼ਾਨ ਮਿਟਾਣਾ, ਕੋਈ ਜ਼ੁਲਮ ਰਹਿ ਨਾ ਜਾਵੇ ਧਰਤੀ ਤੇ। ਢਾਲ ਬਣਨਾ ਮਜਲੂਮਾਂ ਦੀ ਤੁਸੀਂ। ਇਹ ਨਹੀਂ ਵੀ ਦੁਨੀਆ ਵਾਂਗ ਰਾਜ ਕਾਇਮ ਹੋ ਗਿਆ ਤੇ ਰਾਜ ਭੋਗਦੇ ਫਿਰੋ। ਨਾ ਭਾਈ, ਮਿਸ਼ਨ ਦਿੱਤਾ ਸਾਨੂੰ।